ਸਤਿ ਸ਼੍ਰੀ ਅਕਾਲ ਜੀ, ਪਹਿਲੀ ਆਵਾਜ਼ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਵਿੰਦਰ ਸਿੰਘ ਢਿੱਲੋਂ। ਇਸ ਟਾਈਮ ਅਸੀਂ ਖੜੇ ਹਾਂ ਜੀ ਗੁਰਦੁਆਰਾ ਕਲਗੀਧਰ ਸਿੰਘ ਸਭਾ ਵਿਖੇ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਜਿਹੜੇ ਮੈਂਬਰ ਨੇ ਮੀਰਨ ਸ਼ਾਹ ਸੇਵਾ ਸੁਸਾਇਟੀ ਰਜਿਸਟਰਡ ਦੇ ਜਿਹੜੇ ਮੈਂਬਰ ਨੇ, ਔਰ ਇਹਨਾਂ ਵੱਲੋਂ ਹਰ ਸਾਲ ਤੁਸੀਂ ਜਾਣਦੇ ਹੋ ਕਿ ਮਹਾਨ ਗੁਰਮਤਿ ਸਮਾਗਮ ਜਿਹੜਾ ਕਰਵਾਇਆ ਜਾਂਦਾ ਹੈਗਾ। ਤਾਂ ਹੁਣ ਵੀ ਜਿਹੜਾ ਇਹ ਕਾਰਜ ਹੋਣ ਜਾ ਰਿਹਾ, ਤਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ ਤੁਹਾਡਾ ਜੀ। ਜੀ ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਮੈਂ ਰੋਬੀ ਬੱਤਰਾ, ਮੀਰਨ ਸ਼ਾਹ ਸੇਵਾ ਸੁਸਾਇਟੀ, ਜੋ ਕਿ ਪਿਛਲੇ ਸ- ਲੰਬੇ ਸਮੇਂ ਤੋਂ ਗੁਰਦੁਆਰਾ ਕਲਗੀਧਰ ਸਿੰਘ ਸਭਾ ਵਿਖੇ ਸਭ ਮਹਾਨ ਗੁਰਮਤਿ ਸਮਾਗਮ ਕਰਵਾਏ ਜਾਂਦੇ ਹਨ। ਐਤਕੀ ਸਤਾਸੀਵਾਂ ਮਹਾਨ ਗੁਰਮਤਿ ਸਮਾਗਮ, ਜੋ ਕਿ ਨੌਂ ਫਰਵਰੀ ਸਵੇਰੇ ਸਾਢੇ ਨੌਂ ਵਜੇ ਸਹਿਜ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ, ਜਿਨ੍ਹਾਂ ਦੀ ਸਮਾਪਤੀ ਬਾਰਾਂ ਤਰੀਕ ਨੂੰ ਬੁੱਧਵਾਰ ਨੂੰ ਕੀਤੀ ਜਾਏਗੀ। ਤਿੰਨਾਂ ਦਿਨ ਰਾਤ ਨੂੰ ਤੇ ਚੌਥੇ ਦਿਨ ਸਵੇਰ ਨੂੰ ਕੀਰਤਨ ਦਰਬਾਰ ਸੱਜਣਗੇ।
ਜੀ।
ਨੌਂ ਤਰੀਕ ਰਾਤ ਨੂੰ ਸਾਢੇ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਸਰਵ ਹਿਤਕਾਰੀ ਵੈਲਫੇਅਰ ਸੁਸਾਇਟੀ ਵੱਲੋਂ ਰੈੱਡ ਫਾਊਂਡੇਸ਼ਨ ਦੇ ਸਹਿਯੋਗ ਨਾਲ ਮਹਾਨ ਖੂਨਦਾਨ ਕੈਂਪ ਲਗਾਇਆ ਜਾਣਾ ਹੈ, ਜਿਸ ਵਿੱਚ ਸੀ ਐਮ ਸੀ, ਡੀ ਐਮ ਸੀ ਤੇ ਰਘੁਨਾਥ ਹਸਪੀਟਲ ਦੀਆਂ ਟੀਮਾਂ ਜਿਸ 'ਚ ਸ਼ਮੂਲੀਅਤ ਕਰ ਰਹੀਆਂ ਹਨ।
ਹੂੰ ਠੀਕ ਹੈ।
ਇੱਕ ਸ- ਅ, ਪ੍ਰਾਣੀ ਖੂਨ ਦੇਣ ਨਾਲ ਤਿੰਨ ਜਾਨਾਂ, ਜੋ ਆਪ ਜੀ ਨੂੰ ਪਤਾ ਹੀ ਹੈ, ਜੋ ਕਿ ਕੈਂਸਰ ਪੇਸ਼ੈਂਟ ਨੂੰ R D P S D P ਦੀ ਬਹੁਤ ਜ਼ਿਆਦਾ ਕਮੀ ਹੈ, ਉਸ ਨੂੰ ਪੂਰਾ ਕਰਨ ਲਈ ਇਹ ਵੱਧ ਤੋਂ ਵੱਧ ਕੈਂਪ ਲਗਾਏ ਜਾਂਦੇ ਹਨ।
ਹੂੰ ਠੀਕ ਹੈ।
ਤੇ ਗਿਆਰਾਂ ਤਰੀਕ ਨੂੰ ਵੀ ਸਾਢੇ ਛੇ ਵਜੇ ਤੋਂ ਗਿਆਰਾਂ ਵਜੇ ਤੱਕ ਇਹ ਕੈਂਪ ਨੂੰ ਲਗਾਇਆ ਜਾਏਗਾ ਜੀ।
ਠੀਕ।
ਦੁਆਰਾ ਗੁਰੂ ਸੰਗਤਾਂ ਨੂੰ ਗੁਰਮਤਿ ਚਰਨਾਂ ਨਾਲ ਜੋੜਨਗੇ। ਇਸ ਵਿੱਚ ਖਾਸ ਖਾਸੀਅਤ ਇਹ ਹੈ ਕਿ ਲੁਧਿਆਣੇ ਸ਼ਹਿਰ ਦੀਆਂ ਸਮੂਹ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਸਾਰੇ ਹੀ ਇਸ ਵਿੱਚ ਸ਼ਮੂਲੀਅਤ ਕਰਦੇ ਨੇ, ਕਿਉਂਕਿ ਮਹਾਂਪੁਰਸ਼ਾਂ ਦੀ ਯਾਦ ਵਿੱਚ ਬੜੇ ਲੰਮੇ ਸਮੇਂ ਸਾਲ ਤੋਂ ਸਤਾਸੀਵਾਂ ਇਹ ਗੁਰਮਤਿ ਸਮਾਗਮ ਮਨਾਇਆ ਜਾ ਰਿਹਾ ਹੈ।
ਠੀਕ ਹੈ। ਹੂੰ ਸਾਰੀਆਂ ਹਿੱਸਾ ਲੈ ਰਹੇ। ਠੀਕ ਹੈ ਜੀ। ਹੂੰ
ਉਹ ਸੰਗਤਾਂ ਵਿੱਚ ਇੱਕ ਭਾਰੀ ਉਤਸ਼ਾਹ ਹੁੰਦਾ ਹੈ ਕਿ ਉਡੀਕਦੀਆਂ ਨੇ ਕਿ ਕਦੋਂ ਫਰਵਰੀ ਆਵੇ ਤੇ ਇਹ ਸਮਾਗਮ ਜੋ ਹੈ ਉਹ ਕਰਾਇਆ ਜਾਵੇ।
ਹੂੰ ਜਿਹੜਾ ਹੋਵੇ।
ਇਹ ਮੀਰਨ ਸ਼ਾਹ ਸੇਵਾ ਸੁਸਾਇਟੀ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਿੰਘ ਸਭਾ ਦੀ ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਮਨਾਇਆ ਜਾਂਦਾ ਹੈ।
ਹੂੰ ਠੀਕ ਹੈ ਜੀ। ਠੀਕ ਹੈ।
ਇਹ ਗੁਰੂ ਦੀ ਕਿਰਪਾ ਹੈ ਕਿ ਤਿੰਨ ਚਾਰੋਂ ਦਿਨ ਹੀ ਗੁਰੂ ਕੇ ਲੰਗਰ ਅਟੁੱਟ ਵਰਤਦੇ ਨੇ।
ਹੂੰ
ਮੀਰਨ
ਸੰਗਤਾਂ ਆਪੇ ਸੇਵਾ ਕਰਦੀਆਂ ਨੇ, ਆਪੇ ਸਾਰਾ ਕੁਝ ਕਰਦੀਆਂ ਨੇ।
ਠੀਕ ਹੈ।
ਔਰ ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਆਪ ਜੀ ਨੇ ਕਿਰਪਾ ਕਰਨੀ ਹੈ।
ਠੀਕ ਹੈ ਜੀ। ਹੂੰ
ਇਹ ਜੋ ਚਾਰ ਰੋਜ਼ਾ ਸਮਾਗਮ ਨੇ, ਉਹਨਾਂ ਵਿੱਚ ਹੁੰਮ ਹੁਮਾ ਕੇ ਇੱਥੇ ਪਹੁੰਚਣ ਦੀ ਕਿਰਪਾ।
ਕਿਰਪਾਲਤਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਭਾਈ ਬਾਪੀ ਦਾ ਅਹ ਬਾਪੂ ਜੀ, ਕੀ ਜਿਹੜਾ ਪ੍ਰੋਗਰਾਮ ਹੁਣ ਹਰ ਸਾਲ ਵੈਸੇ ਤਾਂ ਕਰਵਾਇਆ ਜਾਂਦਾ, ਸੰਗਤਾਂ ਨੂੰ ਪਤਾ ਹੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਥੋੜੀ ਜਾਣਕਾਰੀ ਫਿਰ ਦਰਸ਼ਕਾਂ ਨੂੰ ਦੇ ਦਿਓ।
ਦਰਸ਼ਨ ਸਿੰਘ। ਹਾਂਜੀ, ਇਹ ਪਾਕਿਸਤਾਨ ਵਿੱਚ ਹੀ ਹੁੰਦਾ ਸੀ, ਉਸ ਤੋਂ ਬਾਅਦ ਇੱਥੇ ਹੁੰਦਾ ਰਿਹਾ।
ਅੱਛਾ।
ਇਹ ਸਤਾਸੀਵਾਂ ਇਹ ਚਾਰ ਰੋਜ਼ਾ ਸਮਾਗਮ ਹੋ ਰਿਹਾ।
ਮਹਾਨ ਗੁਰਮਤਿ ਸਮਾਗਮ।
ਅੱਛਾ ਜੀ।
ਮੀਰਨ ਸ਼ਾਹ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਯਾਦ ਵਿੱਚ ਇਹ ਸਮਾਗਮ ਕੀਤਾ ਜਾਂਦਾ।
ਠੀਕ ਹੈ।
ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਇਹ ਦਿਨ ਉਡੀਕਦੀਆਂ ਹੁੰਦੀਆਂ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ। ਚਾਰ ਦਿਨ ਦਾ ਕੱਲ੍ਹ ਸਵੇਰੇ ਸਹਿਜ ਪਾਠ ਪ੍ਰਾਰੰਭ ਕੀਤਾ ਜਾਏਗਾ, ਕੱਲ੍ਹ ਸ਼ਾਮ ਨੂੰ ਖੂਨਦਾਨ ਕੈਂਪ ਲੱਗੇਗਾ।
ਠੀਕ ਹੈ ਜੀ। ਹੂੰ ਹੂੰ
ਬਹੁਤ ਵੱਡਾ ਪ੍ਰੋਗਰਾਮ ਹੁੰਦਾ ਹੈ। ਚਾਰੇ ਦਿਨ ਰਾਤ ਨੂੰ ਅਤੇ ਬੁੱਧਵਾਰ ਵਾਲੇ ਦਿਨ ਸਵੇਰ ਤੋਂ ਲੈ ਕੇ ਦੁਪਹਿਰੇ ਢਾਈ ਵਜੇ ਤੱਕ ਇਹ ਸਮਾਗਮ ਚੱਲਣੇ ਆ, ਜਿਸ ਵਿੱਚ ਪੰਜ ਪ੍ਰਸਿੱਧ ਕੀਰਤਨੀ ਜਥੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਜਥੇ, ਹੋਰ ਮਹਾਂਪੁਰਸ਼ ਤੇ ਸਿਆਸੀ ਅਤੇ ਸਾਰੀਆਂ ਜਥੇਬੰਦੀਆਂ
ਹੂੰ ਠੀਕ ਹੈ ਜੀ।
ਚਲੋ ਅੱਗੇ।
ਇੱਥੇ ਸ਼ਾਮਲ ਹੋਣਗੀਆਂ। ਸਿਆਸੀ ਲੀਡਰ ਵੀ ਆ ਰਹੇ ਹਨ, ਉਹਨਾਂ ਨੇ ਸ਼ਮੂਲੀਅਤ ਕਰਨੀ ਹੈ।
ਠੀਕ ਹੈ। ਹੂੰ
ਸਾਰਿਆਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ, ਪਰ ਸਾਡੀ ਇੱਕ ਸਾਰਿਆਂ ਨੂੰ ਬੇਨਤੀ ਹੁੰਦੀ ਹੈ ਕਿ ਸਾਰੀਆਂ ਸੰਗਤਾਂ ਇੱਥੇ ਵੱਧ ਚੜ੍ਹ ਕੇ ਇੱਥੇ ਪਹੁੰਚਣ, ਗੁਰੂ ਘਰ ਦੇ ਵਿੱਚ ਸੇਵਾ ਕਰਕੇ ਗੁਰੂ ਦੀ ਅਸੀਸ ਪ੍ਰਾਪਤ ਕਰਨ।
ਹੂੰ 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 ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਲਈ ਔਰ ਅਸੀਂ ਜਿਹੜਾ ਸੰਸਥਾ ਵੱਲੋਂ ਇੱਕ ਜਿਹੜਾ ਬਰੋਸ਼ਰ ਜਿਹੜਾ ਪ੍ਰਿੰਟ ਕਰਵਾਇਆ ਗਿਆ, ਤਾਂ ਉਹ ਜਾਣਕਾਰੀ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ, ਉਹ ਵੀ ਅਸੀਂ ਨਾਲ ਅਟੈਚ ਕਰ ਦਿਆਂਗੇ, ਜਿਸ ਦੇ ਨਾਲ ਤੁਸੀਂ ਵੱਧ ਤੋਂ ਵੱਧ ਜਿਹੜਾ ਲਾਹਾ ਲੈ ਸਕਦੇ ਹੋ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਬੱਲੂ ਨਾਲ ਹਰਵਿੰਦਰ ਸਿੰਘ ਢਿੱਲੋਂ, ਪਹਿਲੀ ਆਵਾਜ਼ ਲਾਈਵ ਟੀਵੀ। ਧੰਨਵਾਦ।